ਸਾਡੇ ਰਾਜਪੁਰਾ ਹਲਕੇ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਨਾ ਤਾਂ ਸੀਵਰੇਜ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ, ਨਾ ਹੀ ਤੁਸੀਂ ਦੇਖ ਸਕਦੇ ਹੋ ਗਲੀਆਂ ਨਾਲੀਆਂ ਦਾ ਕੋਈ ਪ੍ਰਬੰਧ ਹੈ, ਤੇ ਨਾ ਹੀ ਰੋਡ ਤੁਸੀਂ ਦੇਖਦੇ ਹੋ ਸਾਰੇ ਰੋਡ ਟੁੱਟੇ ਪਏ ਨੇ, ਤੇ ਨੇੜੇ ਤੁਸੀਂ ਦੇਖਦੇ ਹੋ ਨਸ਼ਿਆਂ ਦੀ ਭਰਮਾਰ ਹੈ। ਕੋਈ ਵੀ ਪਿੰਡ ਜਾਂ ਕੋਈ ਵੀ ਮੁਹੱਲਾ ਐਸਾ ਨਹੀਂ ਹੋਣਾ ਜਿੱਥੇ ਚਿੱਟਾ ਸ਼ਰੇਆਮ ਨਾ ਵਿਕਦਾ ਹੋਵੇ। ਪਤਾ ਨਹੀਂ ਕਿਉਂ ਮੈਂ ਦੇਖਦਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਦੇ ਲੀਡਰ ਹੈ ਜਾਂ ਕੋਈ ਸਮਾਜ ਸੇਵੀ ਹੈ, ਹੋਰ ਹੋਰ ਗੱਲਾਂ ਵਾਲੇ ਪਾਸੇ ਬਾਰ-ਬਾਰ ਬੋਲਦੇ ਨੇ ਕਿ ਕਿਸਾਨਾਂ ਦਾ ਮੁੱਦਾ ਹੋਵੇ, ਚਾਹੇ ਮਜ਼ਦੂਰਾਂ ਦਾ ਮੁੱਦਾ ਹੋਵੇ, ਚਾਹੇ ਕੋਈ ਹੋਰ ਮੁੱਦਾ ਹੋਵੇ, ਪਰ ਨਸ਼ੇ ਵਾਲੇ ਮੁੱਦੇ ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਕੋਈ ਵੀ ਰਾਜਨੀਤਿਕ ਲੀਡਰ ਦਮ ਨਾਲ ਕਿਉਂ ਨਹੀਂ ਗੱਲ ਕਰਦਾ। ਸਾਡੇ ਇਲਾਕੇ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਸੀਗਾ। ਮੈਂ ਧੰਨਵਾਦੀ ਹਾਂ, ਹੁਣ ਸਾਡੇ ਬਨੂੜ ਦੇ ਵਿੱਚ ਇੱਕ ਐਸਐਚਓ ਸਾਹਿਬ ਆਏ ਨੇ, ਸਰਦਾਰ ਗੁਰਸੇਵਕ ਸਿੰਘ ਜੀ, ਉਹਨਾਂ ਨੇ ਕੁਝ ਪਰਸੈਂਟ ਚਿੱਟੇ ਨੂੰ ਨੱਥ ਪਾਉਣ ਦੇ ਲਈ ਕਿਤੇ ਨਾ ਕਿਤੇ ਕਾਰਵਾਈ ਫੜੀ ਹੈ। ਮੈਂ ਇਸ ਲਈ ਉਹਨਾਂ ਦਾ ਧੰਨਵਾਦ ਕਰਦਾ। ਸਾਡੇ ਸਲੇਮਪੁਰ ਦੇ ਵਿੱਚ 3 ਤੋਂ 4 ਵਿਅਕਤੀ ਐਸੇ ਹੈ ਜਿਹੜੇ ਸ਼ਰੇਆਮ ਚਿੱਟਾ ਵੇਚ ਰਹੇ, ਤੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਨਾ ਕਿ ਭਾਈ ਸਾਹਿਬ ਤੁਸੀਂ ਰੋਕੋ, ਉਹ ਕਹਿੰਦੇ ਅਸੀਂ ਨਹੀਂ ਵੇਚਦੇ, ਜਾਂ ਫਿਰ ਜਦੋਂ ਉਹਨੂੰ ਕਿਹਾ ਜਾਂਦਾ ਉਹ ਕਹਿੰਦੇ ਜੀ ਤੁਸੀਂ ਤੁਹਾਨੂੰ ਜੋ ਤੁਸੀਂ ਕਰਨਾ ਤੁਸੀਂ ਕਰ ਲਓ, ਸਾਡੀ ਤਾਂ ਸਿੱਧੀ ਗੱਲਬਾਤ ਹੈ।
ਹੁੰਦਾ ਇਹਨਾਂ ਦੇ ਵਿੱਚ।
ਦੇਖੋ ਜਿਹੜੀ ਗੱਲਬਾਤ ਦੀ ਗੱਲ ਹੈ, ਹੁਣ ਜਾਂ ਤਾਂ ਕਿਸੇ ਨਾ ਕਿਸੇ ਤਕੜੇ ਬੰਦੇ ਨਾਲ ਤਾਂ ਹੈ ਨਾ
ਗੱਲਬਾਤ ਵੀ ਉਹੀ ਬੰਦਾ ਕਹਿੰਦਾ ਆ ਜਿਹਦੇ ਪਿੱਛੇ ਕੋਈ ਸ਼ੈ ਬੈਠੀ ਹੈ।
ਜੀ ਅਸੀਂ ਚਿੱਟਾ ਪੀਂਦੇ ਹਾਂ। ਸਾਫ਼ ਦੱਸਿਆ ਉਹਨਾਂ ਨੇ, ਕਹਿੰਦੇ ਚਿੱਟਾ ਕਿੱਥੋਂ ਲੈ ਕੇ ਆਉਂਦੇ ਹੋ? ਕਹਿੰਦੇ ਜੀ ਫਲਾਣੇ ਬੰਦੇ ਤੋਂ ਅਸੀਂ ਚਿੱਟਾ ਲੈ ਕੇ ਆਉਂਦੇ ਹਾਂ। ਕਮਾਲ ਦੀ ਗੱਲ ਦੇਖੋ, ਪੁਲਿਸ ਨੇ ਬੰਦਾ ਚਿੱਟੇ ਸਮੇਤ ਫੜ ਲਿਆ, 70,000 ਰੁਪਏ ਲੈ ਕੇ ਪੁਲਿਸ ਵਾਲਾ ਛੱਡ, ਪੁਲਿਸ ਨੇ ਉਹ ਬੰਦਾ ਛੱਡ ਦਿੱਤਾ। ਐਸਐਸਪੀ ਸਾਹਿਬ ਤੱਕ ਅਸੀਂ ਗੱਲ ਪਹੁੰਚਾ ਸਕੇ ਹਾਂ ਜੀ। ਹਰ ਵਾਰ ਜਿਹੜੇ ਐਸਐਚਓ ਸਾਹਿਬ ਆਉਂਦੇ ਆ ਉਹ ਕਹਿੰਦੇ ਤੁਸੀਂ 5-10 ਦਿਨ ਰੁਕੋ ਜੀ, 5-10 ਦਿਨ ਰੁਕੋ ਜੀ। ਪਤਾ ਨਹੀਂ ਕੀ ਪ੍ਰੋਬਲਮ ਹੈ ਜੀ ਐਸਐਚਓ ਸਾਹਿਬ ਦੀ, ਜਾਂ ਇਹਨਾਂ ਦੀ ਕੋਈ ਮਜਬੂਰੀ ਹੈ ਪ੍ਰਸ਼ਾਸਨ ਦੀ, ਜਾਂ ਕੋਈ ਸਾਡੇ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਦਾ ਦਬਾਅ ਹੈ, ਜਾਂ ਉਹਨਾਂ ਨੂੰ ਕੋਈ ਪੈਸੇ ਜਾਂਦੇ ਆ। ਸਾਡੀ ਸਮਝ ਤੋਂ ਬਾਹਰ ਹੈ ਕਿ ਇਹ ਨਸ਼ੇ ਦੇ ਖਿਲਾਫ ਕੋਈ ਕਿਉਂ ਨਹੀਂ ਬੋਲਦਾ।
ਮਾਨ ਨੇ ਤਾਂ ਉੱਪਰ ਤੋਂ ਕਹਿ ਤਿਆ ਵੀ ਅਗਰ ਕੋਈ ਇਦਾਂ ਦਾ ਫਕੜਿਆ ਜਾਂਦਾ ਤਾਂ ਉਹਨਾਂ ਦੀ ਜਿਹੜੀ ਜਗ੍ਹਾ ਆ, ਜਿਹੜੀ ਉਹਨਾਂ ਦੀ ਘਰ, ਜੋ ਵੀ ਉਹਨਾਂ ਦੀ ਪੂੰਜੀ ਹੈ, ਉਹ ਸਾਰੀ ਉਹਨਾਂ ਦੀ ਜ਼ਬਤ ਕਰੋ।
ਸਾਰੇ ਹੀ ਆਪਣੇ ਲੋਕਲ ਵਸਿੰਦੇ ਨੇ ਤੇ ਉਹਨਾਂ ਦੇ ਆਸਰੇ ਕਰਕੇ ਹੀ ਪੰਜਾਬ ਸਰਕਾਰ ਬਣੀ ਹੈ, ਤੇ ਉਹਨਾਂ ਦੀ ਰੱਖਿਆ ਕਰਨਾ ਪੰਜਾਬ ਸਰਕਾਰ ਦਾ ਤੇ ਸਾਡੇ ਮੁੱਖ ਮੰਤਰੀ ਜੀ ਦਾ ਪਹਿਲਾ ਕਰਤੱਵ ਬਣਦਾ। ਗਰੇਵਾਲ ਸਾਹਿਬ ਹਰ ਇੱਕ ਦੇ ਦੁੱਖ ਸੁੱਖ 'ਚ ਅੱਜ ਵੀ ਜਾ ਰਹੇ ਨੇ, ਤੇ ਇੱਥੋਂ ਸਾਡੇ ਜਗਦੀਸ਼ ਕੁਮਾਰ ਜੱਗਾ ਜੀ ਇਲੈਕਸ਼ਨ ਲੜੇ ਸੀਗੇ, ਉਹਨਾਂ ਦੀ ਥੋੜੀ ਤਬੀਅਤ ਖਰਾਬ ਹੋਣ ਕਰਕੇ ਉਹ ਜਾ ਨਹੀਂ ਪਾ ਰਹੇ, ਵਰਨਾ ਸਾਡੇ ਜਿਹੜੇ ਆਪਣਾ ਅਹੁਦੇਦਾਰ ਨੇ ਉਹ ਹਰ ਇੱਕ ਪਿੰਡ 'ਚ ਜਾ ਰਹੇ ਆ। ਮੈਂ
ਸੰਗਠਨ ਤਕੜਾ ਆ, ਸੰਗਠਨ ਤਕੜਾ ਆ, ਪਰ ਧੜੇ ਅਲੱਗ-ਅਲੱਗ ਆ।
ਪਾਰਟੀ ਦੇ ਵਿੱਚ ਕੋਈ ਧੜਾ ਨਹੀਂ, ਜਿੱਥੇ ਸਾਡਾ ਤਾਂ ਸਿੱਧਾ ਗੱਲ ਹੈ ਵੀ ਸਾਡਾ ਕੋਈ ਵਿਅਕਤੀ ਵਿਸ਼ੇਸ਼ ਨਹੀਂ, ਸਾਡਾ ਕਮਲ ਦਾ ਫੁੱਲ ਵਿਸ਼ੇਸ਼ ਹੈ, ਚਾਹੇ ਕੋਈ ਛੋਟਾ ਲੀਡਰ।
ਜਗਦੀਸ਼ ਕੁਮਾਰ ਜੱਗਾ ਹਲਕੇ ਰਾਜਪੁਰੇ ਦੇ ਇੰਚਾਰਜ ਵੀ ਨੇ ਤੇ ਵੈਸੇ ਵੀ ਵੱਡਾ ਚਿਹਰਾ ਆਇਆ ਹੈ ਨਾ, ਤੁਸੀਂ ਇਹਨਾਂ ਦੀ ਮਦਦ ਕਰੀ ਸੀਗੀ?
ਕਹਿ ਕੇ ਦਿਖਾਵੇ ਕਿ ਅਸੀਂ ਮਦਦ ਨਹੀਂ ਕੀਤੀ। ਅਸੀਂ ਨਾਲ ਹੋ ਕੇ, ਮੈਨੂੰ ਉਸ ਸਮੇਂ ਦੇ ਵਿੱਚ, ਉਸ ਸਮੇਂ ਮੈਂ ਬਨੂੜ ਦਾ ਮੰਡਲ ਪ੍ਰਧਾਨ ਸੀਗਾ, ਮੈਨੂੰ 50 ਬੂਥਾਂ ਦੀ ਜ਼ਿੰਮੇਵਾਰੀ ਸੀਗੀ ਜੀ। 50 ਦੇ 50 ਬੂਥਾਂ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੂਰੇ ਰਾਜਪੁਰੇ ਹਲਕੇ ਦੇ ਵਿੱਚ 201 ਬੂਥ ਹੈ। ਉਹਨਾਂ ਮੇਰੇ ਵਾਲੇ 50 ਬੂਥਾਂ 'ਚ ਟੋਟਲੀ 50 ਦੇ 50 ਪਿੰਡਾਂ 'ਚ ਮੀਟਿੰਗਾਂ ਹੋਈਆਂ ਤੇ 50 ਦੇ 50 ਬੂਥਾਂ ਤੇ ਬੂਥ ਲੱਗੇ ਨੇ। ਪਿੰਡਾਂ ਦੇ ਵਿੱਚ ਜਿਹੜਾ ਫੰਡ ਆਇਆ, ਉਹ ਸੈਂਟਰ ਸਰਕਾਰ ਦੇ ਨੀਤੀ ਆਯੋਗ ਦੇ ਤਹਿਤ ਜਿਹੜਾ ਆਂਦਾ ਉਹ ਆਇਆ। ਪੰਜਾਬ ਸਰਕਾਰ ਵੱਲੋਂ 2 ਰੁਪਏ ਵੀ 2.5 ਸਾਲ ਦੇ ਵਿੱਚ ਕਿਸੇ ਪਿੰਡ 'ਚ ਨਹੀਂ ਦਿੱਤੇ ਗਏ।
ਤੇ ਪੈਸਾ ਲੱਗਿਆ ਕਿੱਥੇ ਹੈ, ਜਾ ਕਿੱਥੇ ਰਿਹਾ? ਪਿਛਲੀਆਂ ਸਰਕਾਰਾਂ ਦੀ ਜੇ ਗੱਲ ਕਰੀਏ, ਐਮਐਲਏ ਹਰਦਿਆਲ ਸਿੰਘ ਕੰਬੋਜ ਕਹਿੰਦੇ ਆ ਕਿ ਮੈਂ ਹਲਕੇ ਰਾਜਪੁਰੇ ਦੇ ਵਿੱਚ 1000 ਕਰੋੜ ਦਾ ਵਿਕਾਸ ਕਰਾਤਾ।
ਜਦੋਂ ਸਰਦਾਰ ਹਰਦਿਆਲ ਕੰਬੋਜ ਜੀ ਸਾਡੇ ਐਮਐਲਏ ਸੀਗੇ, ਉਹ ਸਾਡੇ ਪਿੰਡ 'ਚ ਗਏ ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਥਾਪੀ ਦੇ ਕੇ ਕਹਿਣ ਲੱਗੇ, ਕਹਿੰਦੇ ਵੀ ਸਰਪੰਚ ਸਾਹਿਬ, ਇੰਨਾ ਤੁਹਾਡਾ ਵਜਨ ਨਹੀਂ ਜਿੰਨਾ ਮੈਂ ਤੁਹਾਨੂੰ ਪੈਸਾ ਦੇ ਚੱਲਿਆ।
ਸਤਿ ਸ੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਆਪਣਾ ਬੱਬੂ ਦਿਲਹੋੜ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਸਾਡੇ ਨਾਲ ਮੌਜੂਦ ਨੇ ਹਲਕਾ ਰਾਜਪੁਰਾ ਤੋਂ ਭਾਜਪਾ ਦੇ ਸੀਨੀਅਰ ਆਗੂ ਰਿੰਕੂ ਸਲੇਮਪੁਰ ਜੀ, ਪੰਜਾਬ ਦੇ ਕਾਰਜਕਾਰੀ ਮੈਂਬਰ ਨੇ। ਉਹਨਾਂ ਨਾਲ ਗੱਲਬਾਤ ਕਰਦੇ ਆ। ਰਿੰਕੂ ਜੀ, ਤੁਹਾਡਾ ਸਵਾਗਤ ਹੈ ਸਾਡੇ ਮਿਸ਼ਨ ਪੰਜਾਬ ਦਾ ਚੈਨਲ ਤੇ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਮਾਧਿਅਮ ਰਾਹੀਂ ਸਰੋਤਿਆਂ ਦੇ ਰੂਬਰੂ ਹੋਣ ਲਈ।
ਸਰ, ਕਿਵੇਂ ਦੇਖਦੇ ਹੋ ਹਲਕਾ ਰਾਜਪੁਰਾ ਦੇ ਵਿਕਾਸ ਕਾਰਜਾਂ ਨੂੰ ਲੈ ਕੇ? ਤੁਹਾਡੇ ਨਾਲ ਅੱਜ ਗੱਲਬਾਤ ਕੀਤੀ ਹੈ, ਕਾਫੀ ਚਲੰਤ ਮੁੱਦਿਆਂ ਤੇ ਅੱਜ ਗੱਲਬਾਤ ਹੋਣ ਵਾਲੀ ਹੈ। ਤੁਸੀਂ ਪਿੱਛੇ ਜੀ ਹੁਣ ਨਸ਼ੇ ਨੂੰ ਲੈ ਕੇ ਕਾਫੀ ਜਿਹੜਾ ਮੁੱਦਾ ਚੁੱਕਿਆ ਸੀਗਾ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੇ ਵਿੱਚ 2.5 ਸਾਲ ਹੋ ਗਏ, 2.5 ਸਾਲ ਤੋਂ ਉੱਪਰ ਹੋ ਗਏ ਸਰਕਾਰ ਨੂੰ, ਕਿਵੇਂ ਦੇਖਦੇ ਹੋ ਸਰਕਾਰ ਕਿਵੇਂ ਕੰਮ ਕਰ ਰਹੀ ਹੈ?
ਦੇਖੋ ਜੀ, ਜੇ ਵਿਕਾਸ ਦੀ ਗੱਲ ਕਰੀਏ, ਵਿਕਾਸ ਤਾਂ ਹੁਣ ਤੱਕ ਕਾਗਜ਼ਾਂ 'ਤੇ ਚੱਲਿਆ ਫਿਰ ਰਿਹਾ। ਤੇ ਸਾਡੇ ਰਾਜਪੁਰਾ ਹਲਕੇ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਨਾ ਤਾਂ ਸੀਵਰੇਜ ਵਾਲੇ ਪਾਣੀ ਦਾ ਕੋਈ ਪ੍ਰਬੰਧ ਹੈ, ਨਾ ਹੀ ਤੁਸੀਂ ਦੇਖ ਸਕਦੇ ਹੋ ਗਲੀਆਂ ਨਾਲੀਆਂ ਦਾ ਕੋਈ ਪ੍ਰਬੰਧ ਹੈ, ਤੇ ਨਾ ਹੀ ਰੋਡ ਤੁਸੀਂ ਦੇਖਦੇ ਹੋ ਸਾਰੇ ਰੋਡ ਟੁੱਟੇ ਪਏ ਨੇ, ਤੇ ਨੇੜੇ ਤੁਸੀਂ ਦੇਖਦੇ ਹੋ ਨਸ਼ਿਆਂ ਦੀ ਭਰਮਾਰ ਹੈ। ਕੋਈ ਵੀ ਪਿੰਡ ਜਾਂ ਕੋਈ ਵੀ ਮੁਹੱਲਾ ਐਸਾ ਨਹੀਂ ਹੋਣਾ ਜਿੱਥੇ ਚਿੱਟਾ ਸ਼ਰੇਆਮ ਨਾ ਵਿਕਦਾ ਹੋਵੇ। ਇਹ ਤਰੱਕੀ ਸਾਡੇ ਇਲਾਕੇ ਨੇ ਕੀਤੀ ਹੈ ਕਿ ਜਿਹੜਾ ਕਦੇ ਸਾਡੇ ਇਲਾਕੇ ਨੇ ਚਿੱਟੇ ਦਾ ਨਾਂ ਤੱਕ ਸੁਣਿਆ ਨਹੀਂ ਸੀਗਾ, ਅੱਜ ਉਹ ਨਾਮੁਰਾਦ ਬਿਮਾਰੀ ਸਾਡੇ ਘਰ ਘਰ ਤੱਕ ਪਹੁੰਚ ਗਈ ਹੈ, ਤੇ ਜੋ ਕਿ ਬਹੁਤ ਵੱਡਾ ਚਿੰਤਾ ਦਾ ਮੁੱਦਾ ਹੈ। ਪਤਾ ਨਹੀਂ ਕਿਉਂ ਮੈਂ ਦੇਖਦਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਦੇ ਲੀਡਰ ਹੈ ਜਾਂ ਕੋਈ ਸਮਾਜ ਸੇਵੀ ਹੈ, ਹੋਰ ਹੋਰ ਗੱਲਾਂ ਵਾਲੇ ਪਾਸੇ ਬਾਰ-ਬਾਰ ਬੋਲਦੇ ਨੇ ਕਿ ਕਿਸਾਨਾਂ ਦਾ ਮੁੱਦਾ ਹੋਵੇ, ਚਾਹੇ ਮਜ਼ਦੂਰਾਂ ਦਾ ਮੁੱਦਾ ਹੋਵੇ, ਚਾਹੇ ਕੋਈ ਹੋਰ ਮੁੱਦਾ ਹੋਵੇ, ਪਰ ਨਸ਼ੇ ਵਾਲੇ ਮੁੱਦੇ ਤੇ ਮੈਨੂੰ ਨਹੀਂ ਸਮਝ ਆਉਂਦੀ ਕਿ ਕੋਈ ਵੀ ਰਾਜਨੀਤਿਕ ਲੀਡਰ ਦਮ ਨਾਲ ਕਿਉਂ ਨਹੀਂ ਗੱਲ ਕਰਦਾ। ਸਮਝ ਨਹੀਂ ਆਉਂਦੀ ਵੀ ਕੀ ਆਪਾਂ ਨੂੰ ਆਪਣੇ ਭਵਿੱਖ ਦਾ ਕਿਸੇ ਨੂੰ ਚਿੰਤਾ ਨਹੀਂ। ਆਪਾਂ ਕਹਿ ਦਿੰਦੇ ਆ ਕਿ ਜੇ ਸਾਡੀਆਂ ਫਸਲਾਂ ਨਾ ਹੋਈਆਂ ਤੇ ਸਾਡੀਆਂ ਨਸਲਾਂ ਖਰਾਬ ਹੋ ਜਾਣਗੀਆਂ। ਜੇ ਫਸਲਾਂ ਨਾਲ ਨਸਲਾਂ ਖਰਾਬ ਹੁੰਦੀਆਂ ਨੇ ਤੇ ਚਿੱਟੇ ਨਾਲ ਵੀ ਸਾਡੀਆਂ ਨਸਲਾਂ ਕਿਤੇ ਨਾ ਕਿਤੇ ਖਰਾਬ ਹੋ ਰਹੀਆਂ ਨੇ। ਸਾਡੇ ਬੱਚਿਆਂ ਦੇ, ਸਾਡੇ ਆਉਣ ਵਾਲੀਆਂ ਨਸਲਾਂ ਦੇ ਆਪਾਂ ਕੀ ਪ੍ਰਭਾਵ ਪਾ ਰਹੇ ਹਾਂ ਕਿ ਆਪਾਂ ਇਸ ਨੂੰ ਬੰਦ ਕਰਾਉਣ 'ਚ ਕੋਈ ਅੱਗੇ ਹੋ ਕੇ ਕਾਰਵਾਈ ਨਹੀਂ ਕਰ ਰਹੇ, ਸਾਡਾ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ। ਹੁਣ ਪਿੱਛੇ ਜੇ ਸਾਡੇ ਇਲਾਕੇ ਦੇ ਵਿੱਚ ਸ਼ਰੇਆਮ ਚਿੱਟਾ ਵਿਕ ਰਿਹਾ ਸੀਗਾ, ਮੈਂ ਧੰਨਵਾਦੀ ਹਾਂ, ਹੁਣ ਸਾਡੇ ਬਨੂੜ ਦੇ ਵਿੱਚ ਇੱਕ ਐਸਐਚਓ ਸਾਹਿਬ ਆਏ ਨੇ, ਸਰਦਾਰ ਗੁਰਸੇਵਕ ਸਿੰਘ ਜੀ, ਉਹਨਾਂ ਨੇ ਕੁਝ ਪਰਸੈਂਟ ਚਿੱਟੇ ਨੂੰ ਨੱਥ ਪਾਉਣ ਦੇ ਲਈ ਕਿਤੇ ਨਾ ਕਿਤੇ ਕਾਰਵਾਈ ਫੜੀ ਹੈ। ਮੈਂ ਇਸ ਲਈ ਉਹਨਾਂ ਦਾ ਧੰਨਵਾਦ ਕਰਦਾ ਕਿ ਇਹ ਕੋਈ ਨਾ ਕੋਈ ਵਿਅਕਤੀ ਅੱਗੇ ਹੋ ਕੇ ਇਸ ਚਿੱਟੇ ਦੇ ਖਿਲਾਫ ਲੜਾਈ ਲੜ ਰਿਹਾ ਸਾਡੇ ਨਾਲ।
ਸਲੇਮਪੁਰ ਦੇ ਵਿੱਚ ਵੀ ਹੈਗੇ ਆ ਕੋਈ ਜਿਹੜੇ ਵੇਚਦੇ ਆ ਨਸ਼ਾ ਵਗੈਰਾ?
ਸਾਡੇ ਸਲੇਮਪੁਰ ਦੇ ਵਿੱਚ 3 ਤੋਂ 4 ਵਿਅਕਤੀ ਐਸੇ ਹੈ ਜਿਹੜੇ ਸ਼ਰੇਆਮ ਚਿੱਟਾ ਵੇਚ ਰਹੇ, ਤੇ ਜਦੋਂ ਉਹਨਾਂ ਨੂੰ ਕਿਹਾ ਜਾਂਦਾ ਨਾ ਕਿ ਭਾਈ ਸਾਹਿਬ ਤੁਸੀਂ ਰੋਕੋ, ਉਹ ਕਹਿੰਦੇ ਅਸੀਂ ਨਹੀਂ ਵੇਚਦੇ, ਜਾਂ ਫਿਰ ਜਦੋਂ ਉਹਨੂੰ ਕਿਹਾ ਜਾਂਦਾ ਉਹ ਕਹਿੰਦੇ ਜੀ ਤੁਸੀਂ ਤੁਹਾਨੂੰ ਜੋ ਤੁਸੀਂ ਕਰਨਾ ਤੁਸੀਂ ਕਰ ਲਓ, ਸਾਡੀ ਤਾਂ ਸਿੱਧੀ ਗੱਲਬਾਤ ਹੈ। ਇਹ ਹੁਣ
ਗੱਲਬਾਤ ਕਿਹਨਾਂ ਨਾਲ ਤੁਹਾਨੂੰ, ਤੁਸੀਂ ਕਿਵੇਂ ਦੇਖਦੇ ਹੋ ਵੀ ਗੱਲਬਾਤ ਕਿਹੜੇ ਬੰਦੇ ਨਾਲ ਇਹੋ ਜਿਹੀ ਗੱਲਬਾਤ ਹੁੰਦੀ ਹੈ, ਜਾਂ ਸਰਕਾਰ ਦਾ ਹੱਥ ਹੁੰਦਾ ਇਹਨਾਂ ਦੇ ਵਿੱਚ?
ਦੇਖੋ, ਜਿਹੜੀ ਗੱਲਬਾਤ ਦੀ ਗੱਲ ਹੈ, ਹੁਣ ਜਾਂ ਤਾਂ ਕਿਸੇ ਨਾ ਕਿਸੇ ਤਕੜੇ ਬੰਦੇ ਨਾਲ ਤਾਂ ਹੈ ਨਾ।
ਕਿਉਂਕਿ ਗੱਲਬਾਤ ਵੀ ਉਹੀ ਬੰਦਾ ਕਹਿੰਦਾ ਆ ਜਿਹਦੇ ਪਿੱਛੇ ਕੋਈ ਸ਼ਹਿ ਬੈਠੀ ਹੈ।
ਮੈਂ ਪਿੱਛੇ ਜਿਹੇ ਜਦੋਂ ਸਾਡੇ ਪਿੰਡ ਇਕੱਠ ਹੋਇਆ ਨਾ, ਐਸਐਚਓ ਸਾਹਿਬ ਪਹੁੰਚੇ ਸੀਗੇ, 6-7 ਦਿਨ ਦੀ ਗੱਲ ਹੈ, ਉੱਥੇ ਸ਼ਰੇਆਮ ਪਬਲਿਕ 'ਚ ਮੈਂ ਨਹੀਂ, ਮੇਰੇ ਨਾਲ 100-150 ਬੰਦਾ ਹੋਰ ਵੀ ਸੀਗਾ, ਉਹਨਾਂ ਨੇ ਵੀ ਇਹ ਗੱਲ ਰੱਖੀ ਕਿ ਸਾਡੇ ਪਿੰਡ ਦੇ ਵਿੱਚ ਇੱਕ ਚੋਰੀ ਹੋਈ। ਮੈਂ ਤੁਹਾਨੂੰ ਛੋਟੀ ਜਿਹੀ ਸਟੋਰੀ ਦੱਸਦਾ। ਚੋਰੀ ਹੋਈ, ਚੋਰੀ ਦੇ ਵਿੱਚ ਜਦੋਂ ਬੰਦੇ ਫੜੇ ਗਏ, ਉਹਨਾਂ ਨੂੰ ਪੁੱਛਿਆ ਪੁਲਿਸ ਨੇ ਵੀ ਭਾਈ ਸਾਹਿਬ ਤੁਸੀਂ ਚੋਰੀ ਕਿਉਂ ਕਰਦੇ ਹੋ? ਉਹ ਕਹਿੰਦੇ ਜੀ ਅਸੀਂ ਚਿੱਟਾ ਪੀਂਦੇ ਹਾਂ। ਸਾਫ਼ ਦੱਸਿਆ ਉਹਨਾਂ ਨੇ, ਕਹਿੰਦੇ ਚਿੱਟਾ ਕਿੱਥੋਂ ਲੈ ਕੇ ਆਉਂਦੇ ਹੋ? ਕਹਿੰਦੇ ਜੀ ਫਲਾਣੇ ਬੰਦੇ ਤੋਂ ਅਸੀਂ ਚਿੱਟਾ ਲੈ ਕੇ ਆਉਂਦੇ ਹਾਂ। ਕਮਾਲ ਦੀ ਗੱਲ ਦੇਖੋ, ਪੁਲਿਸ ਨੇ ਬੰਦਾ ਚਿੱਟੇ ਸਮੇਤ ਫੜ ਲਿਆ, 70,000 ਰੁਪਏ ਲੈ ਕੇ ਪੁਲਿਸ ਨੇ ਉਹ ਬੰਦਾ ਛੱਡਤਾ।
ਫਿਰ ਤੁਸੀਂ ਕੋਈ ਕਰੀ ਨਹੀਂ ਗੱਲਬਾਤ ਉੱਪਰ ਹਾਇਰ ਅਥਾਰਟੀ ਨਾਲ?
ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਇੱਕ ਵਾਰੀ ਨਹੀਂ ਜੀ, 50 ਵਾਰੀ ਅਸੀਂ ਕਰ ਚੁੱਕੇ ਹਾਂ। ਐਸਐਸਪੀ ਸਾਹਿਬ ਤੱਕ ਅਸੀਂ ਗੱਲ ਪਹੁੰਚਾ ਚੁੱਕੇ ਹਾਂ ਜੀ। ਹਰ ਵਾਰ ਜਿਹੜੇ ਐਸਐਚਓ ਸਾਹਿਬ ਆਉਂਦੇ ਆ, ਉਹ ਕਹਿੰਦੇ ਤੁਸੀਂ 5-10 ਦਿਨ ਰੁਕੋ ਜੀ, 5-10 ਦਿਨ ਰੁਕੋ ਜੀ। ਪਤਾ ਨਹੀਂ ਕੀ ਪ੍ਰੋਬਲਮ ਹੈ ਜੀ ਐਸਐਚਓ ਸਾਹਿਬ ਦੀ, ਜਾਂ ਇਹਨਾਂ ਦੀ ਕੋਈ ਮਜਬੂਰੀ ਹੈ ਪ੍ਰਸ਼ਾਸਨ ਦੀ, ਜਾਂ ਕੋਈ ਸਾਡੇ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਦਾ ਦਬਾਅ ਹੈ, ਜਾਂ ਉਹਨਾਂ ਨੂੰ ਕੋਈ ਪੈਸੇ ਜਾਂਦੇ ਆ। ਸਾਡੀ ਸਮਝ ਤੋਂ ਬਾਹਰ ਹੈ ਕਿ ਇਹ ਨਸ਼ੇ ਦੇ ਖਿਲਾਫ ਕੋਈ ਕਿਉਂ ਨਹੀਂ ਬੋਲਦਾ।
ਤੁਹਾਨੂੰ ਲੱਗਦਾ ਨਹੀਂ ਵੀ ਪ੍ਰਸ਼ਾਸਨ ਹੁਣ ਕਾਰਵਾਈ ਅੱਗੇ ਤੋਂ ਕਰੇਗੀ? ਭਗਵੰਤ ਮਾਨ ਨੇ ਤਾਂ ਉੱਪਰ ਤੋਂ ਕਹਿ ਤਿਆ ਵੀ ਅਗਰ ਕੋਈ ਇਦਾਂ ਦਾ ਫਕੜਿਆ ਜਾਂਦਾ ਤਾਂ ਉਹਨਾਂ ਦੀ ਜਿਹੜੀ ਜਗ੍ਹਾ ਆ, ਜਿਹੜੀ ਉਹਨਾਂ ਦੀ ਘਰ, ਜੋ ਵੀ ਉਹਨਾਂ ਦੀ ਪੂੰਜੀ ਹੈ, ਉਹ ਸਾਰੀ ਉਹਨਾਂ ਦੀ ਜ਼ਬਤ ਕਰੋ।
ਦੇਖੋ, ਭਗਵੰਤ ਮਾਨ ਜੀ ਦੇ ਇਸ ਫੈਸਲੇ ਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ, ਪਰ ਕਿਤੇ ਨਾ ਕਿਤੇ ਇਹ ਫੈਸਲਾ ਲੈਣ 'ਚ ਭਗਵੰਤ ਮਾਨ ਜੀ ਨੇ ਬਹੁਤ ਦੇਰ ਕਰਤੀ।
ਹੂੰ
ਜਿਹੜੇ ਪਿੰਡਾਂ ਦੇ ਵਿੱਚ ਕਦੇ ਕੋਈ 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 ਬੰਦਾ ਪੀਂਦਾ ਸੀਗਾ, ਅੱਜ ਹਰ ਇੱਕ ਪਿੰਡ ਦੇ ਵਿੱਚ 40 ਤੋਂ 50 ਮੁੰਡੇ ਐਸੇ ਨੇ ਜਿਹੜੇ ਚਿੱਟਾ ਪੀ ਰਹੇ ਨੇ।
ਹੂੰ ਬਿਲਕੁਲ।
ਜੇ ਕਿਤੇ ਅੱਜ ਤੋਂ 2-2.5 ਸਾਲ ਪਹਿਲਾਂ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਇਹ ਫੈਸਲਾ ਲੈ ਲੈਂਦੇ ਤੇ ਆਪਣੇ ਜਿਹੜੇ ਵੀ ਉਹਨਾਂ ਦੇ ਜਿਸ ਇਲਾਕੇ ਤੋਂ ਵਿਧਾਇਕ ਨੇ ਜਾਂ ਹਲਕਾ ਇੰਚਾਰਜ ਨੇ, ਉਹਨਾਂ ਦੀ ਡਿਊਟੀ ਲਾਉਂਦੇ ਕਿ ਇਸ ਮਸਲੇ ਨੂੰ ਸਖਤੀ ਨਾਲ ਨਿਪਟਣ ਦੀ ਲੋੜ ਹੈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਵੋਟ ਪਾਈ ਹੈ ਉਹ ਸਾਰੇ ਹੀ ਆਪਣੇ ਲੋਕਲ ਵਸਿੰਦੇ ਨੇ ਤੇ ਉਹਨਾਂ ਦੇ ਆਸਰੇ ਕਰਕੇ ਹੀ ਪੰਜਾਬ ਸਰਕਾਰ ਬਣੀ ਹੈ, ਤੇ ਉਹਨਾਂ ਦੀ ਰੱਖਿਆ ਕਰਨਾ ਪੰਜਾਬ ਸਰਕਾਰ ਦਾ ਤੇ ਸਾਡੇ ਮੁੱਖ ਮੰਤਰੀ ਜੀ ਦਾ ਪਹਿਲਾ ਕਰਤੱਵ ਬਣਦਾ।
ਹੂੰ
ਜੇ ਕਦਮ ਚੱਕਦੇ ਨੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ।
ਤੁਸੀਂ ਬੀਜੇਪੀ ਦੇ ਰਿਪਰੈਜ਼ੈਂਟ ਕਰਦੇ ਹੋ, ਬੀਜੇਪੀ ਪਾਰਟੀ ਨਾਲ ਕਾਫੀ ਹਰਜੀਤ ਸਿੰਘ ਗਰੇਵਾਲ ਨਾਲ ਵੀ ਕਾਫੀ ਦੇਖੇ ਜਾਂਦੇ ਹੋ, ਹੈ ਨਾ? ਤੇ ਹੁਣ ਪਿੰਡਾਂ ਦੇ ਵਿੱਚ ਜਾ ਨਹੀਂ ਰਹੇ ਹੈਗੇ, ਕਾਰਨ ਕੀ, ਕਿਸ ਚੀਜ਼ ਨੂੰ ਕਾਰਨ ਮੰਨਦੇ ਹੋ ਤੁਸੀਂ? ਜਾਂ ਫਿਰ ਅੱਗੇ ਨੂੰ ਉਹਨਾਂ ਨੇ ਕੋਈ ਵੱਡੀ ਕੋਈ ਲੜਾਈ ਲੜਨੀ ਨਹੀਂ ਹੈਗੀ ਕੋਈ ਉਹਨਾਂ ਨੇ?
ਦੇਖੋ, ਸਾਡੇ ਪਾਰਟੀ ਦਾ ਇੱਕ ਸਿਸਟਮ ਹੈ ਕਿ ਗਰੇਵਾਲ ਸਾਹਿਬ ਹਰ ਇੱਕ ਦੇ ਦੁੱਖ ਸੁੱਖ 'ਚ ਅੱਜ ਵੀ ਜਾ ਰਹੇ ਨੇ ਤੇ ਇੱਥੋਂ ਸਾਡੇ ਜਗਦੀਸ਼ ਕੁਮਾਰ ਜੱਗਾ ਜੀ ਇਲੈਕਸ਼ਨ ਲੜੇ ਸੀਗੇ, ਉਹਨਾਂ ਦੀ ਥੋੜੀ ਤਬੀਅਤ ਖਰਾਬ ਹੋਣ ਕਰਕੇ ਉਹ ਜਾ ਨਹੀਂ ਪਾ ਰਹੇ, ਵਰਨਾ ਸਾਡੇ ਜਿਹੜੇ ਆਪਣਾ ਅਹੁਦੇਦਾਰ ਨੇ ਉਹ ਹਰ ਇੱਕ ਪਿੰਡ 'ਚ ਜਾ ਰਹੇ ਆ। ਮੈਂ ਖੁਦ ਵੀ ਹਰ ਇੱਕ ਪਿੰਡ 'ਚ ਜਾ ਕੇ ਹਰ ਇੱਕ ਵਰਕਰ ਦੇ ਦੁੱਖ ਸੁੱਖ 'ਚ ਹਰ ਇੱਕ ਵਰਕਰ ਦੇ ਨਾਲ ਖੜਦੇ ਬੈਠਦੇ ਆ। ਕੋਈ ਐਸੀ ਪ੍ਰੋਬਲਮ ਨਹੀਂ, ਅਸੀਂ ਵਧੀਆ ਸਾਡਾ ਸੰਗਠਨ ਤਕੜਾ ਹੋ ਰਿਹਾ, ਕਿਉਂਕਿ ਰਾਜਪੁਰੇ 'ਚ ਤੁਸੀਂ ਦੇਖ ਸਕਦੇ ਹੋ ਲੋਕ ਸਭਾ ਦੇ ਵਿੱਚ ਅਸੀਂ ਤਕੜੀ ਲੜਾਈ ਲੜੀ ਹੈ ਤੇ ਮਹਾਰਾਣੀ ਪ੍ਰਨੀਤ ਕੌਰ ਜੀ ਨੂੰ ਇੱਥੋਂ ਅਸੀਂ ਵਧੀਆ ਲੀਡ ਨਾਲ ਜਿਤਾਇਆ।
ਸੰਗਠਨ ਤਕੜਾ ਆ, ਤੁਸੀਂ ਕਹਿੰਦੇ ਹੋ ਇਸ ਗੱਲ ਦੀ, ਸੰਗਠਨ ਤਕੜਾ ਆ, ਪਰ ਧੜੇ ਅਲੱਗ-ਅਲੱਗ ਆ।
ਨਹੀਂ, ਪਾਰਟੀ ਦੇ ਵਿੱਚ ਕੋਈ ਧੜਾ ਨਹੀਂ। ਜਿੱਥੇ ਸਾਡਾ ਤਾਂ ਸਿੱਧਾ ਗੱਲ ਹੈ ਵੀ ਸਾਡਾ ਕੋਈ ਵਿਅਕਤੀ ਵਿਸ਼ੇਸ਼ ਨਹੀਂ, ਸਾਡਾ ਕਮਲ ਦਾ ਫੁੱਲ ਵਿਸ਼ੇਸ਼ ਹੈ, ਸਾਡਾ ਭਾਰਤੀ ਜਨਤਾ ਪਾਰਟੀ ਵਿਸ਼ੇਸ਼ ਹੈ। ਸਾਡੇ ਲਈ ਕੋਈ ਲੀਡਰ ਵਿਸ਼ੇਸ਼ ਨਹੀਂ, ਸਾਡੇ ਲਈ ਕੋਈ ਧੜਾ ਵਿਸ਼ੇਸ਼ ਨਹੀਂ। ਕਮਲ ਦੇ ਫੁੱਲ ਦੀ ਛਾਇਆ ਹੇਠ ਜਿਹੜਾ ਵੀ ਵਿਅਕਤੀ ਬੀਜੇਪੀ 'ਚ ਸ਼ਾਮਲ ਹੁੰਦਾ ਉਹ ਸਾਡੇ ਲਈ ਸਤਿਕਾਰਯੋਗ ਹੈ, ਚਾਹੇ ਕੋਈ ਵੱਡਾ ਲੀਡਰ ਹੈ ਚਾਹੇ ਕੋਈ ਛੋਟਾ ਲੀਡਰ।
ਜਗਦੀਸ਼ ਕੁਮਾਰ ਜੱਗਾ ਹਲਕੇ ਰਾਜਪੁਰੇ ਦੇ ਇੰਚਾਰਜ ਵੀ ਨੇ ਤੇ ਵੈਸੇ ਵੀ ਵੱਡਾ ਚਿਹਰਾ ਆਇਆ ਹੈ ਨਾ, ਤੁਸੀਂ ਇਹਨਾਂ ਦੀ ਮਦਦ ਕਰੀ ਸੀਗੀ?
ਬਿਲਕੁਲ ਡਟ ਕੇ ਮਦਦ ਕੀਤੀ ਸੀਗੀ ਜੀ, ਬਿਲਕੁਲ ਡਟ ਕੇ ਮਦਦ ਕਰੀ। ਕੋਈ ਕਹਿ ਕੇ ਦਿਖਾਵੇ ਕਿ ਅਸੀਂ ਮਦਦ ਨਹੀਂ ਕੀਤੀ। ਅਸੀਂ ਨਾਲ ਹੋ ਕੇ, ਮੈਨੂੰ ਉਸ ਸਮੇਂ ਦੇ ਵਿੱਚ, ਉਸ ਸਮੇਂ ਮੈਂ ਬਨੂੜ ਦਾ ਮੰਡਲ ਪ੍ਰਧਾਨ ਸੀਗਾ, ਮੈਨੂੰ 50 ਬੂਥਾਂ ਦੀ ਜ਼ਿੰਮੇਵਾਰੀ ਸੀਗੀ ਜੀ। 50 ਦੇ 50 ਬੂਥਾਂ 'ਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਪੂਰੇ ਰਾਜਪੁਰੇ ਹਲਕੇ ਦੇ ਵਿੱਚ 201 ਬੂਥ ਹੈ, ਉਹਨਾਂ ਮੇਰੇ ਵਾਲੇ 50 ਬੂਥਾਂ 'ਚ ਟੋਟਲੀ 50 ਦੇ 50 ਪਿੰਡਾਂ 'ਚ ਮੀਟਿੰਗਾਂ ਹੋਈਆਂ ਤੇ 50 ਦੇ 50 ਬੂਥਾਂ ਤੇ ਬੂਥ ਲੱਗੇ ਨੇ। ਇੱਕ ਵੀ ਪਿੰਡ ਐਸਾ ਨਹੀਂ ਸੀਗਾ ਜਦੋਂ ਕਿ ਉਸ ਸਮੇਂ ਕਿਸਾਨ ਅੰਦੋਲਨ ਸੀਗਾ, ਸਾਨੂੰ ਬੀਜੇਪੀ ਵਾਲਿਆਂ ਨੂੰ ਪਿੰਡਾਂ 'ਚ ਵੜਨ ਨਹੀਂ ਦੇ ਰਹੇ ਸੀਗੇ। ਸਭ ਤੋਂ ਵੱਡਾ ਇਕੱਠ ਮੇਰੇ ਇਲਾਕੇ 'ਚ ਹੁੰਦਾ ਸੀਗਾ ਜਿੱਥੇ ਮੈਨੂੰ ਬੂਥਾਂ ਦੀ ਜ਼ਿੰਮੇਵਾਰੀ ਦਿੱਤੀ।
ਇਹ ਸੀਗੇ ਰਿੰਕੂ ਸਲੇਮਪੁਰ ਜੀ, ਇਹਨਾਂ ਨਾਲ ਗੱਲਬਾਤ ਕੀਤੀ ਹੈ। ਤੇ ਇੱਕ ਸਵਾਲ ਲਾਸਟ ਮੈਂ ਜਾਂਦੇ ਜਾਂਦੇ ਇਹ ਕਰਾਂਗਾ, ਤੁਸੀਂ ਸਲੇਮਪੁਰ ਤੋਂ ਕਾਫੀ ਵੱਡਾ ਨਾਮ ਹੈ ਤੁਹਾਡਾ ਤੇ ਤੁਹਾਡਾ ਧੜਾ ਵੀ ਹੈ ਤੇ ਤੁਹਾਡੀ ਪਾਰਟੀ ਵੀ ਹੈ, ਠੀਕ ਹੈ। ਤੇ ਮੈਂ ਸਵਾਲ ਕਰਨਾ ਚਾਹੁੰਦਾ ਆ, ਪਿੰਡ ਦੇ ਵਿੱਚ ਤੁਸੀਂ ਕਾਫੀ ਜ਼ਿਆਦਾ ਵਿਚਰਦੇ ਹੋ, ਦੇਖਿਆ ਜਾਂਦਾ ਹੈ, ਤੇ ਹੁਣ ਨਸ਼ਿਆਂ ਦਾ ਜਿਹੜਾ ਉਹ ਪ੍ਰੋਗਰਾਮ ਹੋਇਆ ਸੀਗਾ ਤੁਹਾਡਾ, ਕਾਫੀ ਪਿੰਡ ਦੇ ਵਿੱਚ ਵਿਵਾਦ ਸੀਗਾ ਤੇ ਤੁਸੀਂ ਦੋ ਬੰਦੇ ਫੜਾਏ ਵੀ ਹੈਗੇ ਆ, ਤੇ ਕੱਲ ਕਲਾਉਣ ਨੂੰ ਜੇ ਉਹ ਬੰਦੇ ਤੁਹਾਡੇ ਤੇ ਐਕਸ਼ਨ ਕਰਦੇ ਆ, ਹੈ ਨਾ, ਤੁਹਾਨੂੰ ਡਰ ਨਹੀਂ ਲੱਗਦਾ ਇਹ ਚੀਜ਼ਾਂ ਤੋਂ ਵੀ ਹਾਂ ਇਹ ਵੀ ਯਾਰ ਸਾਨੂੰ ਵੀ ਮੈਂ ਕਿਸੇ ਦੇ ਖਿਲਾਫ ਐਕਸ਼ਨ ਕਰ ਰਿਹਾ ਆ, ਵੀ ਕੱਲ ਕਲਾਉਣ ਨੂੰ ਮੇਰੀ ਕੋਈ ਫੈਮਿਲੀ ਤੇ ਜਾਂ ਮੇਰੇ ਤੇ ਕੋਈ ਬੰਦਾ ਅਟੈਕ ਕਰ ਦੇਵੇ? ਕਿਉਂਕਿ ਨਸ਼ੇ ਵਾਲਿਆਂ ਨੂੰ ਹੱਥ ਪਾਣਾ ਤਾਂ ਸਮਝ ਲਾ ਸਰਕਾਰ ਦੇ ਗੁਲਾਮੀ ਨੂੰ ਹੱਥ ਪਾਉਣ ਦੇ ਬਰਾਬਰ ਜਿਹਾ ਹੋ ਜਾਂਦਾ ਹੈ।
ਦੇਖੋ ਜੀ, ਗੱਲ ਇਸ ਤਰ੍ਹਾਂ ਹੈ ਵੀ ਜਦੋਂ ਆਪਾਂ ਕੋਈ ਚੰਗਾ ਕੰਮ ਕਰਨਾ ਹੁੰਦਾ ਨਾ ਤਾਂ ਵਿਰੋਧ ਕਰਨ ਵਾਲੇ ਵੀ ਆਉਂਦੇ, ਬਿਲਕੁਲ ਸਾਥ ਦਿੰਦੇ ਆ ਜੀ।
ਲੋਕ ਦਿੰਦੇ ਆ ਸਾਥ ਫਿਰ ਤੁਹਾਡਾ?
ਤੁਸੀਂ ਦੇਖ ਸਕਦੇ ਹੋ, ਤੁਸੀਂ ਪਹਿਲਾਂ ਵੀ ਅੱਜ ਤੋਂ 6-7 ਮਹੀਨੇ ਪਹਿਲਾਂ ਵੀ ਅਸੀਂ ਇਕੱਠ ਕੀਤਾ ਸੀਗਾ ਤੇ ਉਸ ਸਮੇਂ ਵੀ ਤੁਸੀਂ ਦੇਖਿਆ 500-700 ਬੰਦੇ ਦਾ ਸਾਡੇ ਕੋਲ ਇਕੱਠ ਸੀਗਾ। ਤੇ ਹੁਣ ਥੋੜੇ ਦਿਨ ਪਹਿਲਾਂ ਮਾਨਯੋਗ SHO ਸਾਹਿਬ ਬਨੂੜ ਤੋਂ ਸਾਡੇ ਨਾਲ ਗਏ ਆ, ਉਹਨਾਂ ਨੇ ਵੀ ਦੇਖਿਆ ਉੱਥੇ 150-200 ਨੌਜਵਾਨ ਸੀਗੇ, ਬਜ਼ੁਰਗਾਂ ਨੂੰ ਛੱਡੋ ਨੌਜਵਾਨ ਸੀਗੇ, ਜਿਹੜੇ ਮੋਢੇ ਨਾਲ ਮੋਢਾ ਜੋੜ ਕੇ ਕਹਿ ਰਹੇ ਸੀਗੇ ਕਿ ਭਰਾ ਜੀ ਵੀ ਤੁਸੀਂ ਵਧੀਆ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਹੈ, ਜੇ ਕੋਈ ਵੀ ਤੁਹਾਡੇ ਦੇ ਖਿਲਾਫ ਕੋਈ ਕਾਰਵਾਈ ਹੁੰਦੀ ਹੈ ਸਭ ਤੋਂ ਅੱਗੇ ਹੋ ਕੇ ਮੋਢੇ ਨਾਲ ਮੋਢਾ ਲਾ ਕੇ ਅਸੀਂ ਖੜਾਂਗੇ।
ਮੈਨੂੰ ਇਹੀ ਹੌਸਲਾ ਬਥੇਰਾ ਕਿ ਮੇਰੇ ਪਿੰਡ ਦੇ ਨੌਜਵਾਨ ਇਸ ਨਸ਼ੇ ਦੀ ਦਲਦਲ ਤੋਂ ਸਾਡੇ ਬੱਚਿਆਂ ਨੂੰ ਕੱਢਣ ਦੇ ਵਿੱਚ ਮੇਰੇ ਨਾਲ ਖੜੇ ਨੇ। ਬਾਕੀ ਰਹੀ ਤੁਸੀਂ ਕਹਿੰਦੇ ਹੋ ਧਮਕੀਆਂ ਦੀ, ਹਮਲਿਆਂ ਦੀ ਗੱਲ, ਕੋਈ ਐਡੀ ਗੱਲ ਨਹੀਂ, ਐਡਾ ਕੋਈ ਤਕੜਾ ਨਹੀਂ ਹੁੰਦਾ, ਕਿਉਂਕਿ ਜਦੋਂ ਲੜਾਈ ਲੜਨੀ ਹੈ ਤਾਂ ਫਿਰ ਆਪ ਹੀ ਦਲੇਰੀ ਰੱਖਣੀ ਪੈਂਦੀ ਹੈ, ਐਦਾਂ ਬਿਨਾਂ ਦਲੇਰੀ ਤੋਂ ਤਾਂ ਕੰਮ ਚੱਲਦੇ ਨਹੀਂ।
ਪੰਜਾਬ ਸਰਕਾਰ ਦੀ ਨੀਤੀ ਆਯੋਗ ਬੈਠਕ ਜਿਹੜੀ ਹੋਣੀ ਸੀਗੀ, ਉਹ ਉੱਥੇ ਸ਼ਾਮਲ ਨਹੀਂ ਹੋ ਰਹੇ, ਕਿਸ ਚੀਜ਼ ਨੂੰ ਕਾਰਨ ਮੰਨਦੇ ਹੋ?
ਦੇਖੋ ਜੀ, ਕਾਰਨ ਤਾਂ ਸਾਫ਼ ਸਪਸ਼ਟ ਹੈ ਕਿ ਪੰਜਾਬ ਸਰਕਾਰ ਆਪਣੀ ਰਾਜਨੀਤਿਕ ਰੋਟੀਆਂ ਸੇਕਣ ਦੇ ਲਈ ਪੰਜਾਬ ਦੇ ਲੋਕਾਂ ਨਾਲ ਧੋਖਾ ਕਰ ਰਹੀ ਹੈ, ਕਿਉਂਕਿ ਨੀਤੀ ਆਯੋਗ ਦੀ ਬੈਠਕ ਇੱਕ ਅਜਿਹਾ ਪਲੇਟਫਾਰਮ ਹੈ ਜਿੱਥੇ ਆਪਾਂ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਜਾਂ ਲੋੜਾਂ ਨੇ ਉਹਨਾਂ ਨੂੰ ਉੱਪਰ ਜਾ ਕੇ ਰੱਖ ਸਕਦੇ ਹਾਂ। ਹੋਰ ਪਾਰਟੀਆਂ ਨੇ ਵੀ, ਹੋਰ ਰਾਜਾਂ ਦੀਆਂ ਸਰਕਾਰਾਂ ਨੇ ਵੀ ਤਾਂ ਰੱਖੀਆਂ। ਫਿਰ ਤੁਸੀਂ ਬਾਰ-ਬਾਰ ਇਹ ਰੌਲਾ ਰਹਿੰਦੇ ਹੋ ਕਿ ਸਾਡੇ ਨਾਲ ਕੇਂਦਰ ਸਰਕਾਰ ਮਤਰੇਈ ਮਾਂ ਦਾ ਸਲੂਕ ਕਰਦੀ ਹੈ। ਜਦੋਂ ਆਪਣੀ ਮਾਂ ਕੋਲ ਆਪਾਂ ਆਪਣੀ ਮਾਂ ਕੋਲ ਜਾ ਕੇ ਰੋਵਾਂਗੇ ਨਹੀਂ ਤੇ ਮਾਂ ਸਾਨੂੰ ਕਿੱਥੋਂ ਦੇਊਗੀ ਜੀ? ਇਹ ਭਗਵੰਤ ਮਾਨ ਜੀ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਇਕੱਲੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਨਹੀਂ, ਤੁਸੀਂ ਪੂਰੇ ਪੰਜਾਬ ਦੇ ਮੁੱਖ ਮੰਤਰੀ ਹੋ, ਪੂਰੇ ਪੰਜਾਬ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਤੇ ਤੁਹਾਨੂੰ ਪੰਜਾਬ ਦੀਆਂ ਮੰਗਾਂ ਲੈ ਕੇ ਨੀਤੀ ਆਯੋਗ ਦੀ ਬੈਠਕ 'ਚ ਜ਼ਰੂਰ ਜਾਣਾ ਚਾਹੀਦਾ ਸੀਗਾ। ਇਹ ਰਾਜਨੀਤਿਕ ਰੋਟੀਆਂ ਵੋਟਾਂ ਸਮੇਂ ਸੇਕਿਆ ਕਰੋ, ਪੰਜਾਬ ਦੇ ਹਿੱਤਾਂ ਨੂੰ ਲਾਂਭੇ ਨਾ ਲਾਇਆ ਕਰੋ।
ਪੰਜਾਬ ਸਰਕਾਰ ਨੂੰ ਇਸ ਵਾਰ ਜਾਂਦੇ ਵਾਰੀ ਨੰਬਰ ਕਿੰਨੇ ਦੇਣੇ ਚਾਹੋਗੇ? ਕਿਉਂਕਿ 2.5 ਸਾਲ ਹੋ ਗਏ ਆ, ਤੁਸੀਂ ਵੀ ਦੇਖ ਰਹੇ ਹੋ, ਕਾਫੀ ਵਿਚਰਦੇ ਹੋ, ਬੁਲਾਰੇ ਵੀ ਰਹੇ ਹੋ, ਕਾਫੀ ਟੀਵੀ ਚੈਨਲਾਂ ਦੇ ਵੀ ਤੁਹਾਡੀਆਂ ਵੀਡੀਓ ਵਗੈਰਾ ਦੇਖੀਆਂ ਗਈਆਂ ਆ। ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? 2.5 ਸਾਲ ਗੁਜ਼ਰਨ ਤੋਂ ਬਾਅਦ ਕਿਵੇਂ ਪੰਜਾਬ ਸਰਕਾਰ ਦਾ ਕੰਮ ਲੱਗ ਰਿਹਾ ਪਿੰਡਾਂ ਦੇ ਵਿੱਚ ਲੋਕਲ ਵਿਧਾਇਕ ਦਾ?
ਦੇਖੋ ਜੀ, ਜੇ ਤਾਂ ਆਮ ਆਦਮੀ ਪਾਰਟੀ ਨੂੰ
ਹਲਕੇ ਰਾਜਪੁਰੇ ਦੀ ਗੱਲ ਕਰ ਲਓ, ਤੁਸੀਂ ਹਲਕੇ ਰਾਜਪੁਰੇ ਦੇ ਵਿੱਚ ਮੌਜੂਦ ਹੋ।
ਮੈਂ ਜੇ ਤਾਂ ਆਪਾਂ ਦਈਏ ਇਸ਼ਤਿਹਾਰਾਂ ਦੇ ਹਿਸਾਬ ਨਾਲ ਨੰਬਰ, ਫਿਰ ਤਾਂ ਜੀ 10 ਚੋਂ 100 ਦੇ ਲਓ। ਜੇ ਤੁਸੀਂ ਕੰਮ ਦੇ ਹਿਸਾਬ ਲਾਓ ਫਿਰ 10 ਚੋਂ 0 ਵੀ ਨਹੀਂ ਆਉਂਦੇ ਜੀ।
ਅੱਛਾ।
ਹੁਣ ਤੁਸੀਂ ਸਾਡੇ ਹਲਕੇ ਰਾਜਪੁਰੇ ਦੇ ਤੁਸੀਂ ਵੀ ਲੋਕਲ ਨੁਮਾਇੰਦੇ ਹੋ, ਤੁਸੀਂ ਦੇਖੋ ਕਿਸੇ ਪਿੰਡ 'ਚ, ਕਿਸੇ ਵਾਰਡ 'ਚ ਜਾਂ ਕਿਸੇ ਮੁਹੱਲੇ 'ਚ ਜਾ ਕੇ ਤੁਸੀਂ ਦੇਖੋ ਕੀ ਵਿਕਾਸ ਹੋਇਆ। ਤੁਸੀਂ ਇੱਕ ਪਿੰਡ 'ਚ ਇਹ ਗੱਲ ਨਹੀਂ ਕਹਿ ਸਕਦੇ ਕਿ ਪੰਜਾਬ ਸਰਕਾਰ ਵੱਲੋਂ 2 ਲੱਖ ਰੁਪਇਆ ਵੀ ਆਇਆ ਹੋਵੇ। ਪਿੰਡਾਂ ਦੇ ਵਿੱਚ ਜਿਹੜਾ ਫੰਡ ਆਇਆ ਉਹ ਸੈਂਟਰ ਸਰਕਾਰ ਦੇ ਨੀਤੀ ਆਯੋਗ ਦੇ ਤਹਿਤ ਜਿਹੜਾ ਆਉਂਦਾ ਉਹ ਆਇਆ। ਪੰਜਾਬ ਸਰਕਾਰ ਵੱਲੋਂ 2 ਰੁਪਏ ਵੀ 2.5 ਸਾਲ ਦੇ ਵਿੱਚ ਕਿਸੇ ਪਿੰਡ 'ਚ ਨਹੀਂ ਦਿੱਤੇ ਗਏ।
ਫਿਰ ਪੈਸਾ ਲੱਗਿਆ ਕਿੱਥੇ ਆ, ਜਾ ਕਿੱਥੇ ਰਿਹਾ? ਪਿਛਲੀਆਂ ਸਰਕਾਰਾਂ ਦੀ ਜੇ ਗੱਲ ਕਰੀਏ, ਐਮਐਲਏ ਹਰਦਿਆਲ ਸਿੰਘ ਕੰਬੋਜ ਕਹਿੰਦੇ ਆ ਕਿ ਮੈਂ ਹਲਕੇ ਰਾਜਪੁਰੇ ਦੇ ਵਿੱਚ 1000 ਕਰੋੜ ਦਾ ਵਿਕਾਸ ਕਰਾਤਾ। ਹੁਣ 2.5 ਸਾਲ ਗੁਜ਼ਰਨ ਤੋਂ ਬਾਅਦ 2.5 ਸਾਲ ਇਹਨਾਂ ਦੇ ਬਚ ਗਏ ਆ ਆਮ ਆਦਮੀ ਪਾਰਟੀ ਦੇ, ਤੁਸੀਂ 0 ਨੰਬਰ ਦੇ ਰਹੇ ਹੋ ਉਹਨਾਂ ਨੂੰ।
ਜੇ ਤੁਸੀਂ 1000 ਕਰੋੜ ਦੀ ਗੱਲ ਕਰਦੇ ਹੋ, ਉਹਦੀ ਮੈਂ ਤੁਹਾਨੂੰ ਇੱਕ ਉਦਾਹਰਨ ਦੇ ਦਿੰਦਾ। ਜਦੋਂ ਸਰਦਾਰ ਹਰਦਿਆਲ ਕੰਬੋਜ ਜੀ ਸਾਡੇ ਐਮਐਲਏ ਸੀਗੇ, ਉਹ ਸਾਡੇ ਪਿੰਡ 'ਚ ਗਏ ਤੇ ਸਾਡੇ ਪਿੰਡ ਦੇ ਸਰਪੰਚ ਸਾਹਿਬ ਨੂੰ ਥਾਪੀ ਦੇ ਕੇ ਕਹਿਣ ਲੱਗੇ, ਕਹਿੰਦੇ ਵੀ ਸਰਪੰਚ ਸਾਹਿਬ ਇੰਨਾ ਤੁਹਾਡਾ ਵਜਨ ਨਹੀਂ ਜਿੰਨਾ ਮੈਂ ਤੁਹਾਨੂੰ ਪੈਸਾ ਦੇ ਚੱਲਿਆ। ਪੁੱਛਿਆ ਲੋਕਾਂ ਨੇ ਵੀ ਕਿੰਨਾ ਪੈਸਾ ਦਿੱਤਾ, ਕਹਿੰਦੇ 35 ਲੱਖ ਰੁਪਇਆ ਤੁਹਾਨੂੰ ਦਿੱਤਾ ਜੀ। ਚਲੋ ਹੁਣ ਤੁਹਾਨੂੰ ਪਤਾ ਪਿੰਡ 'ਚ ਆਦਤ ਹੁੰਦੀ, ਲੋਕ ਪੁੱਛਦੇ, ਕਹਿੰਦੇ 35 ਲੱਖ ਰੁਪਇਆ ਸਾਡੇ ਪਿੰਡ 'ਚ ਆਇਆ, ਸਰਪੰਚ ਸਾਹਿਬ ਤੁਸੀਂ ਕੀਤਾ ਕੀ ਆ? ਉਹ ਬਾਅਦ 'ਚ ਪਤਾ ਲੱਗਿਆ ਜਿਹੜੇ ਸਾਡੇ ਪਿੰਡ ਦੀ ਜ਼ਮੀਨ ਦੇ 15 ਤੋਂ 20 ਲੱਖ ਰੁਪਏ ਪਾਲੇ ਆ, ਉਹ ਵਿੱਚ ਗਿਣ ਗਏ।
ਹਾਂ
ਸੈਂਟਰ ਸਰਕਾਰ ਤੋਂ ਜਿਹੜੇ ਹਰ ਸਾਲ 5 ਤੋਂ 7 ਲੱਖ ਰੁਪਏ ਹੁੰਦਾ ਉਹ ਵਿੱਚ ਗਿਣ ਗਏ ਜੀ। ਆਪਣਾ ਪੰਜਾਬ ਸਰਕਾਰ ਵੱਲੋਂ ਸਿਰਫ 3 ਲੱਖ ਰੁਪਇਆ ਦਿੱਤਾ ਜੀ।
ਹੂੰ
ਠੀਕ ਹੈ ਜੀ, ਤੁਸੀਂ ਲਾਓ ਕਾਂਗਰਸ ਦੇ ਟਾਈਮ ਇੱਕ ਸਾਲ ਦੇ।
ਕਾਂਗਰਸ ਦੇ ਟਾਈਮ,
ਦੇਖੋ, ਮੈਂ ਨਹੀਂ ਕਹੂੰਗਾ ਵੀ ਉਹਨਾਂ ਨੇ ਦਿੱਤਾ, ਵਿਕਾਸ ਕੀਤਾ, ਪੈਸੇ ਦਿੱਤੇ ਆ, ਬਾਅਦ ਚ ਵੀ ਦਿੱਤੇ, ਗਰਾਊਂਡ ਵਾਸਤੇ ਵੀ ਉਹਨਾਂ ਨੇ ਦਿੱਤੇ ਆ, ਪਰ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ ਵੀ 1000 ਕਰੋੜ ਰੁਪਏ ਇੱਦਾਂ ਪੂਰਾ ਹੋ ਜਾਂਦਾ। ਠੀਕ ਹੈ ਜੀ, ਉਹਦਾ ਆਪਾਂ ਸਾਰੇ ਬੰਦੇ ਪੈਸੇ ਇਕੱਠੇ ਕਰ ਲਈਏ, ਮੈਂ ਤੁਹਾਡੇ ਲੈ ਕੇ ਬਾਈ ਨੂੰ ਦੇਦਾ, ਉਹਦੇ ਲੈ ਕੇ ਉਹਨੂੰ ਦੇਦਾ, ਫਿਰ ਮੈਂ ਕਹਾਂ ਜੀ ਮੈਂ ਤਾਂ ਪੱਲੇ ਤੋਂ 50,000 ਕਰੋੜ ਰੁਪਏ ਦਿੱਤੇ ਜੀ ਤੁਹਾਨੂੰ, ਇਹ ਗੱਲ ਬਣਦੀ ਨਹੀਂ ਨਾ ਜੀ। ਗੱਲ ਉਹ ਕਰੋ ਜਿਹੜੀ ਮੈਂ ਕੀਤੀ ਹੈ, ਜਿਹੜੀ ਗੱਲ ਮੈਂ ਕੀਤੀ ਹੈ ਮੈਂ ਉਹ ਕਰ ਸਕਦਾ। ਮੈਂ ਇਹ ਨਹੀਂ ਨਾ ਕਹਿ ਸਕਦਾ ਵੀ ਮੈਂ ਸੈਂਟਰ ਵਾਲੇ ਵੀ ਮੈਂ ਲਾਤੇ ਜੀ ਤੇ ਜਿਹੜੇ ਹੋਰ ਨਰੇਗਾ ਦੇ ਉਹਦੇ 'ਚ ਮੈਂ ਗਿਣਨਾ। ਠੀਕ ਹੈ ਜੀ, ਉਹ ਥੋੜਾ ਫਿਰ ਠੀਕ ਨਹੀਂ ਨਾ ਲੱਗਦਾ। ਹਾਂਜੀ,
ਹੜ੍ਹਾਂ ਨੂੰ ਲੈ ਕੇ ਕਾਫੀ ਜ਼ਿਆਦਾ ਵਿਵਾਦ ਛੇੜਿਆ ਹੋਇਆ, ਤੁਹਾਡੇ ਉੱਧਰ ਵੀ ਇੱਕ ਘੱਗਰ ਹੈਗਾ ਆ, ਹੈ ਨਾ? ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਘੱਗਰ ਦਰਿਆ ਵਾਸਤੇ ਜਾਂ ਹੜ੍ਹਾਂ ਦੀ ਰੋਕਥਾਮ ਵਾਸਤੇ ਸੈਂਟਰ ਸਰਕਾਰ ਵੱਲੋਂ ਇੱਕ ਨੈਸ਼ਨਲ ਡਿਜ਼ਾਸਟਰ ਫੰਡ ਆਉਂਦਾ ਜੀ।
ਤੁਹਾਡੇ ਤਾਂ ਕਾਫੀ ਨਜ਼ਦੀਕ ਹੈ।
ਹਾਂ, ਸਾਡੇ ਤੋਂ ਪਿੰਡ ਦੇ ਵਿੱਚ ਦੀ ਨਿਕਲ ਰਿਹਾ ਜੀ।
ਵਿੱਚ ਦੀ ਨਿਕਲਦਾ।
ਤੇ ਹਰ ਸਾਲ 200 ਤੋਂ 250 ਕਰੋੜ ਰੁਪਇਆ ਹੜ੍ਹਾਂ ਦੀ ਰੋਕਥਾਮ ਵੱਲੋਂ ਲਈ ਸੈਂਟਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਦਿੱਤਾ ਜਾਂਦਾ। ਪਰ ਸਾਡੀ ਮਾੜੀ ਕਿਸਮਤ ਇਹ ਹੈ ਕਿ ਕੋਈ ਵੀ ਸਰਕਾਰ ਆਵੇ, ਉਹ ਜਿਹੜਾ ਫੰਡ ਹੈ ਉਹ ਹੜ੍ਹ ਆਉਣ ਤੋਂ ਬਾਅਦ ਲਾਇਆ ਜਾਂਦਾ, ਪਹਿਲਾਂ ਨਹੀਂ ਲਾਇਆ ਜਾਂਦਾ। ਉਹ ਪਹਿਲਾਂ ਸਿਰਫ ਇਸ਼ਤਿਹਾਰਾਂ ਤੇ ਲਾਇਆ ਜਾਂਦਾ। ਹੁਣ ਤੁਸੀਂ ਦੇਖ ਲਓ ਕਿ ਬਰਸਾਤਾਂ ਦਾ ਮੌਸਮ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ, ਇੱਥੋਂ ਬਹੁਤਾ ਦੂਰ ਨਹੀਂ ਹੈਗਾ, ਉੱਤੋਂ ਬੁੱਟੀ ਤੱਕ ਵੀ ਘੱਗਰ ਤੋਂ ਸਾਫ਼ ਨਹੀਂ ਕਰਾਈ ਗਈ। ਕਿਨਾਰੇ ਘੱਗਰ ਦੇ ਕੱਚੇ ਪਏ ਨੇ। ਕਿਤੇ ਵੀ ਹੜ੍ਹ ਜਦੋਂ ਜ਼ਿਆਦਾ ਪਾਣੀ ਆਉਂਦਾ ਤਾਂ ਹੜ੍ਹ ਆਉਣ ਦਾ ਖਤਰਾ ਹੈ। ਤੇ ਇੱਥੋਂ ਲੈ ਕੇ ਸੰਗਰੂਰ ਤੋਂ, ਆਪਣੇ ਪਟਿਆਲੇ ਤੋਂ ਲੈ ਕੇ ਸੰਗਰੂਰ ਤੱਕ ਤਾਂ ਹਰ ਵਾਰੀ ਇਹ ਕੰਮ ਹੁੰਦਾ ਕਿ ਕਿਸਾਨਾਂ ਦੀਆਂ ਲੱਖਾਂ ਕਰੋੜਾਂ ਦੀਆਂ ਫਸਲਾਂ ਘੱਗਰ ਦਰਿਆ ਕਰਕੇ ਖਰਾਬ ਹੋ ਜਾਂਦੀਆਂ।
ਪੰਜਾਬ ਸਰਕਾਰ ਤਾਂ ਕਹਿੰਦੀ ਹੈ ਵੀ ਅਸੀਂ ਪੂਰੇ ਤਿਆਰੀ ਕੀਤੀ ਹੋਈ ਹੈ ਵੀ ਅਗਰ ਹੜ੍ਹ ਆਉਂਦਾ ਹੈ ਤੇ ਅਸੀਂ ਨਾਲ ਦੀ ਨਾਲ ਉਹ ਪੁਖਤਾ ਪ੍ਰਬੰਧ ਕਰ ਦਾਂਗੇ ਨਾਲ ਦੀ ਨਾਲ।
ਦੇਖੋ ਜੀ, ਤਿਆਰੀ ਕਦੋਂ ਕਰੋਗੇ ਜੀ? ਜਦੋਂ ਕੋਈ ਬੰਦਾ ਮਰਨ ਨੂੰ ਪਿਆ, ਤੁਸੀਂ ਉਦੋਂ ਜਾ ਕੇ ਉਹਦਾ ਇਲਾਜ ਕਰੋਗੇ ਜੀ? ਜਦੋਂ ਬੰਦਾ ਬਿਮਾਰੀ ਆਉਣ ਤੋਂ ਪਹਿਲਾਂ ਆਪਾਂ ਨੂੰ ਲੱਗਦਾ ਵੀ ਬੰਦਾ ਬਿਮਾਰ ਹੈ ਜੀ, ਉਹਦਾ ਪਹਿਲਾਂ ਇਲਾਜ ਕੀਤਾ ਜਾਂਦਾ ਕਿ ਬਾਅਦ ਚ ਕੀਤਾ ਜਾਂਦਾ ਜੀ? ਹੁਣ ਇਸ ਮੁੱਦੇ ਨੂੰ ਅਸੀਂ ਪਿੱਛੇ ਜੇ ਇਲਾਕੇ ਦੇ ਲੋਕਾਂ ਦੇ ਨਾਲ, ਸਾਡੇ ਪਟਿਆਲੇ ਤੋਂ ਭਾਜਪਾ ਦੇ ਸੀਨੀਅਰ ਲੀਡਰ ਨੇ ਗੁਰਤੇਜ ਸਿੰਘ ਢਿੱਲੋਂ ਜੀ, ਉਹਨਾਂ ਨਾਲ ਚਰਚਾ ਕੀਤੀ ਸੀਗੀ। ਮੇਰੇ ਨਾਲ ਇਲਾਕੇ ਦੇ ਹੋਰ ਵੀ ਪਤਵੰਤੇ ਸੱਜਣ ਸਨ, ਤੇ ਉਹਨਾਂ ਨੇ ਇਹ ਮਸਲਾ ਸੈਂਟਰ ਸਰਕਾਰ ਕੋਲ ਚੱਕਿਆ ਤੇ 5500 ਕਰੋੜ ਰੁਪਇਆ ਮੁਬਾਰਕਪੁਰ ਤੋਂ ਲੈ ਕੇ ਸੰਗਰੂਰ ਤੱਕ ਇਸ ਘੱਗਰ ਦੇ ਕਿਨਾਰੇ ਸਾਈਡਾਂ ਪੱਕੀਆਂ ਕਰਨ ਦੇ ਲਈ ਤੇ ਘੱਗਰ ਨੂੰ ਚੌੜਾ ਕਰਨ ਦੇ ਲਈ ਮਨਜ਼ੂਰ ਕਰਾਇਆ। ਇਹ ਕੰਮ ਕਰਨ ਵਾਲੇ ਹੁੰਦੇ ਆ ਕਿ ਪੱਕਾ ਹੋਵੇ ਤੇ ਹੜ੍ਹ ਨਾ ਆਉਣ।
ਸੋ ਇਹ ਸੀਗੇ ਰਿੰਕੂ ਸਲੇਮਪੁਰੀਆ ਤੇ ਕਾਫੀ social media ਤੇ ਐਕਟਿਵ ਰਹਿੰਦੇ ਨੇ ਤੇ ਵੈਸੇ ਵੀ ਇਹਨਾਂ ਦਾ ਨਾਮ ਹੈ। ਇਹਨਾਂ ਨਾਲ ਗੱਲਬਾਤ ਕੀਤੀ ਹੈ, ਬੜੇ ਹੀ ਨਾਪ ਤੋਲ ਕੇ ਆਪਣੀ ਗੱਲ ਰੱਖਦੇ ਨੇ ਤੇ ਪੱਖ ਰੱਖਦੇ ਨੇ। ਕਾਫੀ ਚਲੰਤ ਮੁੱਦਿਆਂ ਦੀ ਵੀ ਗੱਲ ਹੋਈ ਹੈ। ਤੇ ਸੋ ਇੰਨੀ ਕੁ ਦਿਓ ਇਜਾਜ਼ਤ, ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ।